ਆਪਰੇਸ਼ਨ ਬਲੂ ਸਟਾਰ ਦੇ ਬਦਲੇ ਲਈ ਸੰਘਰਸ਼ ਵਿੱਚ ਸ਼ਹੀਦ ਹੋਣ ਵਾਲੇ ਸਿੰਘਾਂ ਦੇ ਜੀਵਨ ਉੱਪਰ ਜੋ ਨਵੀਂ ਲੜੀ ਸ਼ੁਰੂ ਕਰ ਰਹੇ ਹਾਂ, ਉਸ ਲੜੀ ਵਿੱਚ ਪਹਿਲੀ ਵੀਡੀਓ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ। ਇਹ ਪਹਿਲੀ ਵੀਡੀਓ ਬਣਾਉਣ ਦਾ ਮਕਸਦ ਜਸਵੰਤ ਸਿੰਘ ਖਾਲੜਾ ਜੀ ਉੱਪਰ ਇਹ ਹੈ ਕਿਉਂਕਿ ਇਹਨਾਂ ਨੂੰ ਅੱਜ ਦੇ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ ਵਿੱਚ ਪੁਲਿਸ ਵਾਲਿਆਂ ਨੇ ਬਿਨਾਂ ਵਾਰੰਟ ਆਪਣੀ ਹਿਰਾਸਤ ਵਿੱਚ ਲੈ ਲਿਆ ਸੀ ਤੇ ਉਸ ਤੋਂ ਬਾਅਦ ਤਸੀਹੇ ਦੇ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ ਅੰਮ੍ਰਿਤਸਰ ਸ਼ਹਿਰ ਕਬੀਰ ਪਾਰਕ ਵਿੱਚ ਆਪਣੇ ਘਰ ਦੇ ਅੱਗੇ ਕਾਰ ਸਾਫ਼ ਕਰ ਰਹੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਜ਼ਬਰਦਸਤੀ ਚੁੱਕ ਕੇ ਥਾਣਾ ਝਬਾਲ ਲੈ ਆਉਂਦੇ ਹਨ। ਸੈਂਟਰਲ ਕਾਰਪੋਰੇਟ ਬੈਂਕ ਦੇ ਡਾਇਰੈਕਟਰ ਭਾਈ ਖਾਲੜਾ ਦੇ ਇੱਕ ਦੋਸਤ ਦੇ ਗੁੰਮ ਹੋਣ ਤੇ ਭਾਈ ਖਾਲੜਾ ਉਸ ਦੀ ਇੱਕ ਸਧਾਰਨ ਤਰੀਕੇ ਨਾਲ ਭਾਲ ਕਰਦੇ ਹਨ ਅਤੇ ਪਤਾ ਲੱਗਦਾ ਹੈ ਉਹਨਾਂ ਦਾ ਦੋਸਤ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਹੈ। ਸ਼ਮਸ਼ਾਨ ਘਾਟ ਵਿੱਚੋਂ ਪਤਾ ਕਰਨ ਤੇ ਇਹ ਕਹਾਣੀ ਸੱਚੀ ਸਾਬਤ ਹੁੰਦੀ ਹੈ ਤੇ ਫਿਰ ਮ੍ਰਿਤਕ ਨਾਲ ਉਸ ਦਾ ਇੱਕ ਸਾਥੀ ਵੀ ਮਾਰਿਆ ਗਿਆ ਸੀ। ਆਪਣੀ ਡਾਇਰੀ ਵਿੱਚ ਕਲਮਬੰਦ ਕਰਦਿਆਂ ਭਾਈ ਖਾਲੜਾ ਨੇ ਦੱਸਿਆ, ਇਸ ਲੜੀ ਵਿੱਚ ਪਤਾ ਨਹੀਂ ਕਿੰਨੀਆਂ ਹੀ ਅਣਪਛਾਤੀਆਂ ਲਾਸ਼ਾਂ ਨੂੰ ਭਾਈ ਸਾਹਿਬ ਨੇ ਅੰਮ੍ਰਿਤਸਰ, ਪੱਟੀ ਤੇ ਤਰਨਤਾਰਨ ਦੇ ਸ਼ਮਸ਼ਾਨ ਘਾਟ ਵਿੱਚ ਕਿੰਨੀਆਂ ਹੀ ਸੜੀਆਂ ਅੱਧ ਸੜੀਆਂ ਲਾਸ਼ਾਂ ਜਿਨ੍ਹਾਂ ਨੂੰ ਕੁੱਤੇ ਖਾ ਰਹੇ ਸੀ, ਮਿਊਨਸੀਪਲ ਕਮੇਟੀ ਤੋਂ ਕਿੰਨਾ ਬਾਲਣ ਆਇਆ, ਕਲਰਕਾਂ ਨੇ ਕਿੰਨੀ ਰਿਸ਼ਵਤ ਖਾਧੀ, ਸਾਰਾ ਸੱਚ ਜ਼ਾਹਰ ਕਰਤਾ। ਸ਼ਮਸ਼ਾਨ ਘਾਟ ਦੇ ਰਜਿਸਟਰਾਂ ਵਿੱਚੋਂ ਕਈ ਲਾਸ਼ਾਂ ਦੇ ਪਤੇ ਪਹਿਚਾਣ ਕੱਢ ਲਏ। ਅਮਰੀਕਾ, ਕੈਨੇਡਾ, ਬਰਤਾਨੀਆ ਦੀ ਪਾਰਲੀਮੈਂਟ, ਮਨੁੱਖੀ ਅਧਿਕਾਰ ਸੰਸਥਾਵਾਂ ਵਿੱਚ ਸੈਂਕੜੇ ਮ੍ਰਿਤਕ ਸਿੱਖਾਂ ਦੀ ਲਿਸਟ ਦੇ ਦਿੱਤੀ। ਭਾਈ ਖਾਲੜਾ ਨੇ ਜਿਹੜਾ ਮੁੱਦਾ ਚੁੱਕਿਆ ਉਹ ਸਰਾਸਰ ਝੂਠਾ ਹੈ। ਇਹ ਗੱਲ ਹੁਣ ਪੁਲਿਸ ਭਾਈ ਖਾਲੜਾ ਤੋਂ ਪਰਦਾ ਪਾਉਣ ਲਈ ਕਹਾਉਣਾ ਚਾਹੁੰਦੀ ਸੀ। ਐਸਐਚਓ ਸਤਨਾਮ ਸਿੰਘ ਆਪਣੇ ਕੋਲ ਕੁਲਦੀਪ ਸਿੰਘ ਨੂੰ ਬੁਲਾ ਕੇ ਦੱਸਦਾ ਹੈ, ਤੂੰ ਇੱਕ ਅਜਿਹੇ ਬੰਦੇ ਦੀ ਦੇਖ ਰੇਖ ਕਰਨੀ ਹੈ ਜਿਸ ਦਾ ਭੇਦ ਕੰਧਾਂ ਦੇ ਕੰਨੀ ਵੀ ਨਹੀਂ ਪੈਣਾ ਚਾਹੀਦਾ। ਉਸ ਦੇ ਖਾਣ ਪੀਣ ਤੋਂ ਲੈ ਕੇ ਪਖਾਨੇ ਤੱਕ ਦੀ ਜ਼ਿੰਮੇਵਾਰੀ ਤੇਰੀ ਹੈ। ਕੁਲਦੀਪ ਸਿੰਘ ਆਪਣੇ ਅਫਸਰ ਤੋਂ ਕਮਰੇ ਦੀ ਚਾਬੀ ਲੈ ਜਾਂਦਾ ਹੈ। ਦਰਵਾਜ਼ਾ ਖੋਲ੍ਹਦਾ ਤੇ ਵੇਖਦਾ ਹਨੇਰੀ ਕੋਠੜੀ ਵਿੱਚ ਬੰਦ ਗੁਲਾਬੀ ਕੁੜਤੇ ਪਜਾਮੇ ਵਿੱਚ ਅਧਮੋਇਆ ਹੋ ਕੇ ਜ਼ਮੀਨ ਤੇ ਪਏ ਬੰਦੇ ਕੋਲ ਕੁਲਦੀਪ ਸਿੰਘ ਆ ਕੇ ਉਸ ਦਾ ਨਾਂ ਟਿਕਾਣਾ ਪੁੱਛਦਾ ਹੈ। ਭਾਈ ਸਾਹਿਬ ਉਸ ਨੂੰ ਦੱਸਦੇ ਹਨ, ਮੇਰਾ ਨਾਂ ਜਸਵੰਤ ਸਿੰਘ, ਪਿੰਡ ਖਾਲੜਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਸਕੱਤਰ ਹਾਂ। ਰੋਟੀ ਪਾਣੀ ਦਾ ਸਿਲਸਿਲਾ ਤਿੰਨ ਚਾਰ ਦਿਨ ਚੱਲਦਾ ਰਿਹਾ। ਇੱਕ ਦਿਨ ਸ਼ਾਮੀ ਸੱਤ ਵਜੇ ਇੱਕ ਮਰੂਤੀ ਕਾਰ ਝਬਾਲ ਥਾਣੇ ਮੂਹਰੇ ਆਣ ਖੜੀ ਹੋਈ, ਜਿਸ ਵਿੱਚੋਂ ਉਸ ਵੇਲੇ ਦੇ ਡੀਐਸਪੀ ਜਸਪਾਲ ਸਿੰਘ, ਉਹਨਾਂ ਦਾ ਗਨਮੈਨ ਅਰਵਿੰਦਰ ਸਿੰਘ ਤੇ ਤਰਨਤਾਰਨ ਦੇ ਐਸਐਚਓ ਅਜੀਤ ਸਿੰਘ ਸੰਧੂ ਥਾਣੇ ਅੰਦਰ ਆਏ। ਮਗਰੋਂ ਹੀ ਇੱਕ ਹੋਰ ਮਰੂਤੀ ਕਾਰ ਆਣ ਖੜੀ ਹੋਈ, ਜਿਸ ਦੇ ਵਿੱਚ ਸਵਾਰ ਐਸਐਚਓ ਸੁਰਿੰਦਰਪਾਲ ਸਿੰਘ ਸਰਹਾਲੀ, ਐਸਐਚਓ ਜਸਵੀਰ ਸਿੰਘ ਮਾਨੂ ਚਾਹਲ ਅਤੇ ਹੌਲਦਾਰ ਪ੍ਰਿਥੀਪਾਲ ਸਿੰਘ ਹੇਠਾਂ ਉਤਰੇ। ਕੁਲਦੀਪ ਸਿੰਘ ਨੂੰ ਕੋਠੜੀ ਦੀ ਚਾਬੀ ਲੈ ਕੇ ਆਉਣ ਨੂੰ ਕਿਹਾ। ਉਸਨੇ ਚਾਬੀ ਲਿਆ ਕੇ ਦਿੱਤੀ, ਉਸ ਨੂੰ ਬਾਹਰ ਹੀ ਬੈਠਣ ਲਈ ਕਹਿ ਦਿੱਤਾ ਤੇ ਸਾਰੇ ਕੋਠੜੀ ਵਿੱਚ ਵੜ ਗਏ। ਅਜੀਤ ਸਿੰਘ ਸੰਧੂ ਕਹਿੰਦਾ, ਤੂੰ ਸਾਡੇ ਖਿਲਾਫ ਐਫੀਡੇਵਿਟ ਇਕੱਠੇ ਕਰੇਂਗਾ, ਤੈਨੂੰ ਸੌ ਵਾਰੀ ਸਮਝਾਇਆ ਪਰ ਤੂੰ ਬੰਦੇ ਦਾ ਪੁੱਤ ਨਹੀਂ ਬਣਿਆ। ਉਸਨੇ ਪੁਲਿਸ ਕਰਮੀਆਂ ਨੂੰ ਕਿਹਾ, ਇਹਦੇ ਹੱਥ ਪਿੱਛੇ ਬੰਨ੍ਹ ਕੇ ਇਸ ਨੂੰ ਅਲਫ ਨੰਗਾ ਕਰਕੇ ਲਟਕਾ ਦਿਓ। ਭਾਈ ਖਾਲੜਾ ਦੇ ਵਾਲਾਂ ਤੋਂ ਫੜ ਕੇ ਜ਼ਮੀਨ ਤੇ ਘੜੀਸਦੇ ਹੋਏ ਕੁੱਟਣਾ ਮਾਰਨਾ ਸ਼ੁਰੂ ਕਰਤਾ। ਅਜੀਤ ਸਿੰਘ ਸੰਧੂ ਨੇ ਖੁਦ ਲੂਣ ਘੋਟਣਾ ਫੇਰਦੇ ਪੱਟਾਂ ਤੇ ਚੜ੍ਹਦਾ ਰਿਹਾ। ਅੱਧੇ ਘੰਟੇ ਦੀ ਕੁੱਟ ਮਾਰ ਪਿੱਛੋਂ ਬੇਹੋਸ਼ੀ ਦੀ ਹਾਲਤ ਵਿੱਚ ਪਏ ਭਾਈ ਖਾਲੜਾ ਨੂੰ ਕੱਪੜੇ ਪਵਾ ਕੇ ਬਿਠਾ ਦਿੱਤਾ ਗਿਆ। ਫਿਰ ਕੋਸਾ ਪਾਣੀ ਪੀਣ ਨੂੰ ਦਿੱਤਾ। ਵੇਖਿਆ ਕਿ ਅਜੇ ਸਾਹ ਚੱਲ ਰਹੇ ਹਨ। ਆਪਣੀ ਤਸੱਲੀ ਕਰਕੇ ਰਾਤੀ ਨੌਂ ਵਜੇ ਸਾਰੇ ਆਪਣੀਆਂ ਗੱਡੀਆਂ ਵਿੱਚ ਬਹਿ ਕੇ ਉੱਥੋਂ ਚਲੇ ਗਏ। ਕਤਲ ਤੋਂ ਕੁਝ ਦਿਨ ਪਹਿਲਾਂ ਐਸਐਚਓ ਸਤਨਾਮ ਸਿੰਘ ਦੇ ਕਹਿਣ ਤੇ ਬਾਂਹ ਤੋਂ ਫੜ ਕੇ ਭਾਈ ਖਾਲੜਾ ਨੂੰ ਸਹਾਰਾ ਦਿੰਦੇ ਹੋਏ ਕੁਲਦੀਪ ਸਿੰਘ ਕਾਰ ਦੀ ਪਿਛਲੀ ਸੀਟ ਤੇ ਬਿਠਾਉਂਦਾ ਹੈ। ਪਿੰਡ ਮਾਨਾਵਾਲਾ ਸਥਿਤ ਅਜੀਤ ਸਿੰਘ ਸੰਧੂ ਦੀ ਕੋਠੀ ਵਿੱਚ ਲਿਜਾਣ ਲਈ ਕਾਰ ਵੀ ਸਤਨਾਮ ਸਿੰਘ ਨੇ ਖੁਦ ਚਲਾਈ। ਕਾਰ ਕੋਠੀ ਮੂਹਰੇ ਰੋਕ ਕੇ ਸਤਨਾਮ ਸਿੰਘ ਅੰਦਰ ਅਜੀਤ ਸਿੰਘ ਨੂੰ ਮਿਲਣ ਲਈ ਜਾਂਦਾ ਹੈ ਅਤੇ ਅਜੀਤ ਸਿੰਘ ਸੰਧੂ ਦੇ ਕਹਿਣ ਤੇ ਇੱਕ ਵੱਡੇ ਜਿਹੇ ਕਮਰੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਨੂੰ ਲੈ ਜਾਂਦੇ ਹਨ। ਕੁਲਦੀਪ ਸਿੰਘ ਨੂੰ ਕਹਿੰਦੇ ਹਨ, ਤੂੰ ਸਾਡਾ ਬਾਹਰ ਆਉਣ ਤੱਕ ਬਰਾਂਡੇ ਵਿੱਚ ਬੈਠ ਕੇ ਇੰਤਜ਼ਾਰ ਕਰ। ਐਨੇ ਨੂੰ ਉੱਥੇ ਹੋਰ ਗੱਡੀਆਂ ਆਣ ਰੁਕਦੀਆਂ ਹਨ। ਪੰਜਾਬ ਪੁਲਿਸ ਦੇ ਤਤਕਾਲੀ ਮੁਖੀ ਕੇ ਪੀ ਐਸ ਗਿੱਲ ਨਾਲ ਇੱਕ ਹੋਰ ਕਲੀਨ ਸ਼ੇਪ ਅਫਸਰ ਕੋਠੀ ਅੰਦਰ ਐਂਟਰ ਕਰਦਾ ਏ। ਅੱਧੇ ਘੰਟੇ ਦੀ ਪੁੱਛਗਿੱਛ ਕਰਨ ਮਗਰੋਂ ਭਾਈ ਖਾਲੜਾ ਨੂੰ ਗੱਡੀ ਵਿੱਚ ਬਿਠਾ ਦਿੱਤਾ ਜਾਂਦਾ ਹੈ। ਝਬਾਲ ਨੂੰ ਵਾਪਸ ਜਾਂਦਿਆਂ ਰਸਤੇ ਵਿੱਚ ਸਤਨਾਮ ਸਿੰਘ ਕਹਿੰਦਾ, ਜਸਵੰਤ ਸਿੰਘ ਖਾਲੜਾ, ਜੇ ਤੂੰ ਗਿੱਲ ਦੀ ਗੱਲ ਮੰਨ ਲੈਂਦਾ ਤੂੰ ਬਚ ਜਾਣਾ ਸੀ ਤੇ ਨਾਲੇ ਅਸੀਂ ਵੀ। ਨਾਲੇ ਦਸ ਲਵਾਰਿਸ ਲਾਸ਼ਾਂ ਦੀ ਪੁਸ਼ਟੀ ਕਰਨ ਤੇ ਤੈਨੂੰ ਕਿਹੜਾ ਕੋਹੀਨੂਰ ਮਿਲਣ ਲੱਗਾ। ਦੀਵਾਲੀ ਤੋਂ ਇੱਕ ਦੋ ਦਿਨ ਰਹਿੰਦਿਆਂ ਸ਼ਾਮੀ ਸਾਢੇ ਸੱਤ ਵਜੇ ਡੀਐਸਪੀ ਜਸਪਾਲ ਸਿੰਘ ਤੇ ਉਹਨਾਂ ਦਾ ਗਨਮੈਨ ਅਰਵਿੰਦਰ ਸਿੰਘ ਥਾਣਾ ਝਬਾਲ ਆਏ। ਉਹਨਾਂ ਦੇ ਮਗਰ ਹੀ ਐਸਐਚਓ ਜਸਵੀਰ ਸਿੰਘ ਮਾਨੋਚਾਹਲ, ਐਸਐਚਓ ਸੁਰਿੰਦਰਪਾਲ ਸਿੰਘ ਸਰਹਾਲੀ ਤੇ ਹੌਲਦਾਰ ਪ੍ਰਿਥੀਪਾਲ ਵੀ ਆ ਗਏ। ਕੋਠੜੀ ਦਾ ਦਰਵਾਜ਼ਾ ਖੋਲ੍ਹਣ ਤੇ ਕੁਲਦੀਪ ਨੂੰ ਕਿਹਾ ਕਿ ਤੂੰ ਜਾ ਪਾਣੀ ਦਾ ਗਰਮ ਗਲਾਸ ਕਰਕੇ ਲਿਆ। ਭਾਈ ਖਾਲੜਾ ਦੀਆਂ ਲੱਤਾਂ ਚੌੜੀਆਂ ਕਰਕੇ ਛਾਤੀ ਤੇ ਲੱਤਾਂ ਮਾਰਨ ਲੱਗ ਪਏ। ਐਨੇ ਨੂੰ ਦੋ ਫਾਇਰਾਂ ਦੀ ਆਵਾਜ਼ ਆਈ ਤੇ ਕੁਲਦੀਪ ਸਿੰਘ ਪਾਣੀ ਗਰਮ ਕਰਕੇ ਬਾਹਰ ਆ ਰਿਹਾ ਸੀ। ਜਸਵੀਰ ਸਿੰਘ ਮਾਨੋਚਾਹਲ ਦਾ ਗਨਮੈਨ ਬਲਵਿੰਦਰ ਸਿੰਘ ਕਾਰ ਦੀ ਡੱਗੀ ਖੋਲ੍ਹ ਰਿਹਾ ਸੀ। ਖੂਨ ਨਾਲ ਲੱਥਪੱਥ ਭਾਈ ਖਾਲੜਾ ਦੀ ਲਾਸ਼ ਨੂੰ ਅਰਵਿੰਦਰ ਸਿੰਘ ਤੇ ਬਲਵਿੰਦਰ ਸਿੰਘ ਨੇ ਗੱਡੀ ਵਿੱਚ ਚੁੱਕ ਕੇ ਸੁੱਟ ਦਿੱਤਾ ਤੇ ਗੱਡੀ ਦੀ ਡੱਗੀ ਬੰਦ ਕਰ ਦਿੱਤੀ। ਲਾਸ਼ ਨੂੰ ਹਰੀਕੇ ਪੱਤਨ ਲੈ ਕੇ ਗੱਡੀਆਂ ਵਿੱਚ ਚਲੇ ਗਏ। ਝਬਾਲ ਤੋਂ ਸਾਰੇ ਨਿਕਲ ਗਏ। ਉੱਥੇ ਪਹੁੰਚ ਕੇ ਬਲਵਿੰਦਰ ਸਿੰਘ ਤੇ ਅਰਵਿੰਦਰ ਸਿੰਘ ਨੇ ਦਸ ਵਜੇ ਦੇ ਕਰੀਬ ਲਾਸ਼ ਨੂੰ ਹਰੀਕੇ ਪੱਤਨ ਲੱਗਦੀਆਂ ਦੋ ਨਹਿਰਾਂ ਵਿੱਚ ਸੁੱਟ ਦਿੱਤਾ। ਫਿਰ ਇਹਨਾਂ ਹਰੀਕੇ ਪੱਤਨ ਇੱਕ ਰੈਸਟ ਹਾਊਸ ਵਿੱਚ ਰੁਕ ਕੇ ਸ਼ਰਾਬ ਪੀਤੀ। ਘਟਨਾ ਤੋਂ ਚਾਰ ਕੁ ਦਿਨ ਬਾਅਦ ਐਸਐਚਓ ਅਜੀਤ ਸਿੰਘ ਥਾਣਾ ਝਬਾਲ ਵਿੱਚ ਕੁਲਦੀਪ ਸਿੰਘ ਨੂੰ ਆਪਣੇ ਕੋਲ ਬੁਲਾ ਕੇ ਕਹਿੰਦਾ, ਕਾਕਾ ਤੂੰ ਹੁਣ ਜੋ ਕੁਝ ਵੇਖਿਆ ਉਹਨੂੰ ਸੁਪਨਾ ਸਮਝ ਕੇ ਭੁੱਲ ਜਾ, ਇਹਦੇ ਵਿੱਚ ਤੇਰਾ ਹੀ ਭਲਾ ਹੈ। ਤੂੰ ਫਿਕਰ ਨਾ ਕਰੀਂ, ਐਡੀਸ਼ਨਲ ਡੀਜੀਪੀ ਨੂੰ ਕਹਿ ਕੇ ਤੈਨੂੰ ਪੀਏਪੀ ਦਾ ਨੰਬਰ ਦਵਾ ਦੇਵਾਂਗਾ।
ਅਜੇ ਇੱਕ ਜੰਗ ਰਹਿੰਦੀ ਸੀ ਜੋ ਭਾਈ ਸਾਹਿਬ ਦੀ ਸ਼ਹੀਦੀ ਪਿੱਛੋਂ ਸ਼ੁਰੂ ਹੁੰਦੀ ਹੈ। ਕੌਮਾਂਤਰੀ ਪੱਧਰ ਤੇ ਦਬਾਅ ਪੈਣ ਤੇ ਇਹ ਜਾਂਚ ਸੀਬੀਆਈ ਦੇ ਹੱਥ ਲੱਗਦੀ ਹੈ। ਨੌ ਪੁਲਿਸ ਮੁਲਾਜ਼ਮਾਂ ਤੇ ਮੁਕੱਦਮਾ ਚੱਲਦਾ ਹੈ। ਇਸ ਕੇਸ ਦੇ ਦਸ ਸਾਲ ਮਗਰੋਂ ਸੈਸ਼ਨ ਕੋਰਟ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਪੰਜ ਨੂੰ ਇਹਨਾਂ ਵਿੱਚੋਂ ਛੇ ਮੁਲਜ਼ਮਾਂ ਨੂੰ ਸੱਤ ਸੱਤ ਸਾਲ ਦੀ ਸਜ਼ਾ ਸੁਣਾਈ। ਇਸ ਤੋਂ ਬਾਅਦ ਸੋਲਾਂ ਅਕਤੂਬਰ ਦੋ ਹਜ਼ਾਰ ਸੱਤ ਨੂੰ ਸੁਰਿੰਦਰਪਾਲ ਸਿੰਘ, ਸਤਨਾਮ ਸਿੰਘ, ਜਸਵੀਰ ਸਿੰਘ ਤਿੰਨੇ ਸਬ ਇੰਸਪੈਕਟਰ ਸਨ ਤੇ ਕਾਂਸਟੇਬਲ ਪ੍ਰਿਥੀਪਾਲ ਸਿੰਘ ਨੂੰ ਸਜ਼ਾ ਵਧਾ ਕੇ ਉਮਰ ਕੈਦ ਕਰ ਦਿੱਤੀ ਗਈ। ਇਸ ਕੇਸ ਦੇ ਦੋ ਖਾਸ ਮੁਜਰਮ ਬਚ ਗਏ, ਕੇਪੀਐਸ ਗਿੱਲ ਡੀਜੀਪੀ ਅਤੇ ਐਸਐਸਪੀ ਅਜੀਤ ਸਿੰਘ ਸੰਧੂ। ਤੇਈ ਮਈ ਉੱਨੀ ਸੌ ਸਤਾਨਵੇਂ ਖਬਰ ਆਈ ਕਿ ਉਮਰ ਕੈਦ ਤੋਂ ਡਰਦੇ ਅਜੀਤ ਸਿੰਘ ਸੰਧੂ ਨੇ ਰੇਲ ਗੱਡੀ ਥੱਲੇ ਸਿਰ ਦੇ ਕੇ ਆਤਮ ਹੱਤਿਆ ਕਰ ਲਈ ਹੈ, ਪਰ ਇਹ ਇੱਕ ਝੂਠ ਸੀ ਕਿਉਂਕਿ ਉਹਨਾਂ ਨੇ ਆਪਣੇ ਕੱਪੜੇ ਪਵਾ ਕੇ ਕਿਸੇ ਹੋਰ ਦਾ ਪੋਸਟਮਾਰਟਮ ਕਰਵਾ ਦਿੱਤਾ ਤੇ ਉਹ ਖੁਦ ਅਮਰੀਕਾ ਭੱਜ ਗਿਆ ਤੇ ਦੂਜੇ ਮੁਜਰਮ ਕੇਪੀਐਸ ਗਿੱਲ ਨੇ ਕਦੇ ਮੁਕੱਦਮਾ ਹੀ ਨਹੀਂ ਝੱਲਿਆ। ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਪੰਜਾਬੀਆਂ ਦਾ ਮਾਣ ਬਣ ਕੇ ਸਦਾ ਕੌਮ ਨਾਲ ਰਹੇਗੀ। ਅਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਕਿਸ ਤਰ੍ਹਾਂ ਲਾਸ਼ਾਂ ਦਾ ਹਿਸਾਬ ਕਿਤਾਬ ਇਕੱਠਾ ਕੀਤਾ, ਉਸ ਬਾਰੇ ਵੀਡੀਓ ਅੱਗੇ ਜਾਰੀ ਕਰਾਂਗੇ। ਜੇਕਰ ਇਸ ਲੜੀ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਚੱਲ ਸਕੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਿਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ ਸੀ। ਅਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਇਸ ਲੜੀ ਨਾਲ ਜੁੜੇ ਰਹਿਣ ਲਈ ਪਲੀਜ਼ ਇਸ ਪੇਜ ਨੂੰ ਜ਼ਰੂਰ ਫੋਲੋ ਕਰਿਓ। ਅਸੀਂ ਅਗਲੇ ਆਉਣ ਵਾਲੇ ਹਰ ਦਿਨ ਵਿੱਚ ਇੱਕ ਸ਼ਹੀਦ ਸਿੰਘ ਦੀ ਜਾਣਕਾਰੀ ਉਹਨਾਂ ਦੇ ਜੀਵਨ ਬਾਰੇ ਤੁਹਾਨੂੰ ਦਿੰਦੇ ਰਹਾਂਗੇ। ਵੱਧ ਤੋਂ ਵੱਧ ਇਸ ਪੇਜ ਨੂੰ ਸ਼ੇਅਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।